ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਰੇਡੀਮੇਡ ਕੁੜਤਾ ਸੈੱਟ, ਜਿਹੜੇ ਕਿ ਪਾਰਟੀ ਵੇਅਰ ਨੇ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣੇ ਸੂਟ ਹੈ। ਤੇ ਚਲੋ ਦੇਖਦੇ ਹਾਂ, ਪਰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਵਾਂਗੇ ਇਸ ਮਹੀਨੇ ਦੇ ਲਾਸਟ ਤੇ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਦੇਖਦੇ ਹਾਂ ਪਹਿਲਾ ਸੂਟ। ਲਓ ਜੀ, ਇਹ ਆ ਗਿਆ ਚਾਕਲੇਟ ਮਸਲੀਨ ਦੇ ਉੱਪਰ। ਕੱਪੜੇ ਦੀ ਸ਼ਾਈਨ ਚੈੱਕ ਕਰ ਸਕਦੇ ਜੇ ਤੁਸੀਂ ਤੇ ਸੂਟ ਵੀ ਬਹੁਤ ਹੀ ਸੋਹਣਾ ਹੈ। ਇਹ ਲਓ, ਤੇ ਲੈਸ ਪ੍ਰਾਈਸ ਦੇ ਵਿੱਚ ਲੈ ਕੇ ਆ ਗਏ ਹਾਂ ਇਹ ਸੂਟ ਆਪਾਂ ਤੁਹਾਡੇ ਵਾਸਤੇ। ਤੁਹਾਨੂੰ ਮਿਲੂਗਾ ਗਲੇ ਦੇ ਉੱਪਰ ਬਹੁਤ ਸੋਹਣਾ ਵਰਕ, ਘੇਰੇ ਦੇ ਉੱਪਰ ਮਿਲੂਗਾ ਜੀ ਬਹੁਤ ਹੀ ਸੋਹਣਾ ਸ਼ਾਨਦਾਰ ਵਰਕ। ਸਾਈਜ਼ ਆਏਗਾ ਜੀ ਡਬਲ ਐਕਸਲ, ਡਬਲ ਐਕਸਲ ਯਾਨੀ ਕਿ ਮੈਨੂੰ ਬਹੁਤ ਵਧੀਆ ਆ ਜਾਏਗੀ ਇਹਦੀ ਫਿਟਿੰਗ, ਠੀਕ ਹੈ। ਨਾਲ ਤੁਹਾਨੂੰ ਮਿਲੇਗਾ ਪੈਂਟ ਪਲਾਜ਼ੋ, ਠੀਕ ਹੈ, ਮਿਆਨੀ ਵਾਲਾ ਪੈਂਟ ਪਲਾਜ਼ੋ ਮਿਲੇਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਜਦੋਂ ਤੁਸੀਂ ਇਹਨੂੰ ਲੈਣਾ ਹੈ ਤੇ ਉਸ ਹਿਸਾਬ ਨਾਲ ਆਪਣਾ ਨਾਪ ਚੈੱਕ ਕਰਵਾ ਸਕਦੇ ਜੇ ਕਿ ਤੁਹਾਨੂੰ ਕਿੰਨਾ ਕੁ ਸਾਈਜ਼ ਆਏਗਾ। ਜ਼ਿਆਦਾ ਪੱਟ ਪੁੱਟ ਜੇ ਭਾਰੇ ਹੋਣਗੇ ਤੇ ਤੁਸੀਂ ਦੇਖ ਲੈਣਾ, ਇੱਕ ਵਾਰੀ ਕਨਫਰਮ ਕਰਾ ਲੈਣਾ। ਪੈਂਟ ਪਲਾਜ਼ੋ ਮਿਲੇਗਾ ਤੁਹਾਨੂੰ ਨਾਲ ਚਾਕਲੇਟ ਮਸਲੀਨ ਦਾ ਔਰ ਦੁਪੱਟਾ ਬੜਾ ਸ਼ਾਨਦਾਰ ਮਿਲੂਗਾ। ਲਓ ਜੀ, ਠੀਕ ਹੈ, ਇਹ ਲਓ ਜੀ, ਇੰਨਾ ਪਿਆਰਾ ਸ਼ਾਨਦਾਰ ਦੁਪੱਟਾ ਮਿਲੂਗਾ ਟਿਸ਼ੂ ਦਾ, ਗੋਲਡਨ ਜ਼ਰੀ ਬਾਰਡਰ ਵਾਲਾ, ਠੀਕ ਹੈ। ਬਹੁਤ ਹੀ ਸੋਹਣਾ ਸੂਟ ਹੈ, 1000 ਪਲੱਸ ਸੂਟ ਆ, ਜਿਹੜਾ ਕਿ ਅੱਜ ਦੀ ਅੱਜ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 850 ਚ। 850 ਚ ਬਣਿਆ ਬੱਤਰਿਆ ਸੂਟ ਤੁਹਾਨੂੰ ਮਿਲ ਜੇਗਾ। ਤੁਸੀਂ ਇਹ ਮੰਨੋ ਕਿ ਜੇ ਇਹ ਐਕਸਲ, ਡਬਲ ਐਕਸਲ ਸਾਈਜ਼ ਆ ਤੇ ਐਕਸਲ ਵਾਲਾ ਹੀ ਇਹਨੂੰ ਲਵੇ, ਠੀਕ ਹੈ, ਕਿਉਂਕਿ ਅਗਰ ਤੁਹਾਨੂੰ ਖੁੱਲਾ ਹੋਏਗਾ ਤੇ ਕੋਈ ਹੱਲ ਹੋਏਗਾ, ਅਗਰ ਤੁਹਾਨੂੰ ਟਾਈਟ ਹੋਏਗਾ ਤੇ ਉਹਦਾ ਕੋਈ ਹੱਲ ਨਹੀਂ ਹੋਏਗਾ, ਠੀਕ ਹੈ ਜੀ। ਤੇ ਸੂਟ ਬਹੁਤ ਪਿਆਰਾ ਹੈ, ਚਾਕਲੇਟ ਮਸਲੀਨ ਦਾ ਫੈਬਰਿਕ ਆ, ਹਲਕੀ ਹਲਕੀ ਸ਼ਾਈਨ ਕਰਦਾ ਹੈ। ਲਾਈਨਿੰਗ ਲੂਈਨਿੰਗ ਦੀ ਇਹਨੂੰ ਕੋਈ ਜ਼ਰੂਰਤ ਨਹੀਂ ਸੀ, ਇਸ ਕਰਕੇ ਐਵੇਂ ਹੀ ਬਣਿਆ। ਰੈਡੀ ਟੂ ਵੇਅਰ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਲਓ ਤੇ ਪਾਓ। 850 ਦਾ ਪ੍ਰਾਈਸ ਰਹੇਗਾ। ਲਓ ਜੀ, ਕਲਰ ਬਹੁਤ ਸੋਹਣਾ ਸੀਗਾ ਲਵੈਂਡਰ। ਤੇ ਨੈਕਸਟ ਆ ਗਿਆ ਆਪਣੇ ਕੋਲ, ਹੈਲੋ, ਇਹ ਵਾਲਾ ਸਾਈਜ਼ ਤੁਹਾਨੂੰ ਉਹ ਵੀ ਡਬਲ ਐਕਸਲ ਮਿਲੂਗਾ, ਮਤਲਬ ਐਕਸਲ ਵਾਲੇ ਨੂੰ ਆ ਜਾਏਗਾ। ਮੈਨੂੰ ਮਤਲਬ ਬਹੁਤ ਵਧੀਆ ਆ ਜਾਏਗਾ ਸਾਈਜ਼। ਇਹਦੇ ਵੀ ਤੁਹਾਨੂੰ ਗਲੇ ਦੇ ਉੱਪਰ ਇਸੇ ਤਰ੍ਹਾਂ ਪੈਚ ਮਿਲੂਗਾ, ਠੀਕ ਹੈ, ਤੇ ਘੇਰੇ ਦੇ ਉੱਪਰ ਵੀ ਮਿਲੂਗਾ। ਲਓ ਜੀ, ਠੀਕ ਹੈ, ਕਲਰ ਬਹੁਤ ਸੋਹਣਾ ਪੀਚੀ ਪਿੰਕ ਜਿਹਾ ਕਲਰ, ਨਾਲ ਮਿਲੂਗਾ ਤੁਹਾਨੂੰ ਪੈਂਟ ਪਲਾਜ਼ੋ ਸੇਮ ਹੀ ਉਸੇ ਤਰ੍ਹਾਂ ਦਾ, ਤੇ ਨਾਲ ਮਿਲੂਗਾ ਦੁਪੱਟਾ। ਦੁਪੱਟਾ ਵੀ ਸੋ ਬਿਊਟੀਫੁਲ ਦੁਪੱਟਾ। ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ, ਮੈਂ ਸੂਟ ਦੇ ਉੱਪਰ ਰੱਖ ਕੇ ਦਿਖਾਵਾਂਗੀ ਤੁਹਾਨੂੰ, ਫਿਰ ਪਤਾ ਲੱਗੂਗਾ। ਦੁਪੱਟਾ ਬਹੁਤ ਹੀ ਸ਼ਾਨਦਾਰ ਜਿਹਾ ਦੁਪੱਟਾ ਮਿਲੂਗਾ। ਪ੍ਰਾਈਸ 850 ਹੀ ਲੱਗੇਗਾ। ਓਕੇ, ਨੈਕਸਟ ਇਹਦੇ ਵਿੱਚ ਆ ਗਿਆ ਆਪਣੇ ਕੋਲ ਕਲਰ ਮੂੰਗੀਆ ਗ੍ਰੀਨ। ਲਓ ਜੀ, ਓਕੇ, ਮੂੰਗੀਆ ਗ੍ਰੀਨ ਕਲਰ ਆ ਗਿਆ। ਦੇਖੋ ਕਿੰਨਾ ਪਿਆਰੀ ਨੈਕ ਲਾਈਨ ਬਣੀ ਹੋਈ ਆ, ਹਨਾ? ਬਹੁਤ ਸੋਹਣੀ ਨੈਕ ਲਾਈਨ ਬਣੀ ਆ, ਬਾਜੂ ਬਹੁਤ ਸੋਹਣੀਆਂ ਬਣੀਆਂ। ਤੇ ਸਾਈਜ਼ ਇੱਥੇ ਨਹੀਂ ਲਿਖਿਆ, ਸਾਈਜ਼ ਉਹੀ ਆ, ਡਬਲ ਐਕਸਲ ਹੀ ਆਊਗਾ। ਬਣਿਆ ਬਣਾਇਆ ਪੈਂਟ ਪਲਾਜ਼ੋ ਜਦੋਂ ਆਪਾਂ ਸੂਟ ਸਿਲਵਾਉਂਦੇ, ਤੁਹਾਨੂੰ ਪਤਾ ਸਿਲਾਈ ਤੇ ਮੈਂ ਤੇ ਬਹੁਤ ਮਹਿੰਗੀ ਵੀ ਕਰਵਾ ਕੇ ਬਾਹਰ ਭੇਜਦੀ ਹਾਂ, ਅਕੋਰਡਿੰਗ ਟੂ ਤੁਹਾਡੀ, ਹਨਾ, ਆਪਾਂ ਕਿਸ ਤਰ੍ਹਾਂ ਦਾ ਸੂਟ ਬਣਵਾਉਣਾ ਚਾਹੁੰਦੇ ਹਾਂ, ਉਸ ਹਿਸਾਬ ਦੀ ਸਿਲਾਈ ਤੁਹਾਨੂੰ ਮਿਲ ਜਾਂਦੀ ਹੈ, ਠੀਕ ਹੈ। ਇਹ ਆਊਗਾ ਨਾਲ ਦੁਪੱਟਾ ਬਹੁਤ ਪਿਆਰਾ ਜਿਹਾ, ਠੀਕ ਹੈ। ਹਲੋ, ਔਰ ਡਾਰਕ ਕਲਰ ਦਾ ਸੂਟ ਆ, 850 ਪ੍ਰਾਈਸ ਰਹੇਗਾ। ਨੈਕਸਟ ਸੂਟ ਆਏਗਾ ਜੀ ਆਪਣਾ, ਹੈਲੋ, ਇਹ ਵੀ ਚਾਕਲੇਟ ਮਸਲੀਨ ਦੇ ਉੱਪਰ ਆਏਗਾ, ਠੀਕ ਹੈ। ਚੈੱਕ ਕਰੋ, ਨੈਕ ਲਾਈਨ ਚੈੱਕ ਕਰੋ, ਕਿੰਨੀ ਪਿਆਰੀ ਨੈਕ ਲਾਈਨ ਬਣੀ ਆ। ਬਾਜੂ, ਘੇਰਾ, ਠੀਕ ਹੈ। ਹੈਲੋ, ਓਕੇ, ਬਹੁਤ ਹੀ ਸੋਹਣਾ ਸੂਟ ਬਣਿਆ। ਸਾਈਜ਼ ਵੀ ਡਬਲ ਐਕਸਲ ਹੀ ਆਊਗਾ, ਮੈਨੂੰ ਲੱਗਦਾ ਸਾਰੇ ਡਬਲ ਐਕਸਲ ਸਾਈਜ਼। ਓਕੇ, ਬਸ ਓਕੇ ਰਿਪੋਰਟ ਆ। ਭਾਵੇਂ ਐਲ ਸਾਈਜ਼ ਵਾਲਾ ਲੈ ਲਓ, ਐਮ ਵਾਲਾ ਲੈ ਲਓ, ਡਬਲ ਐਕਸਲ ਵਾਲਾ ਲੈ ਲਓ, ਸਾਰਿਆਂ ਵਾਸਤੇ ਗੁੱਡ ਆ, ਮਤਲਬ ਆ ਜਾਏਗਾ ਸਾਈਜ਼। ਹਲੋ ਜੀ, ਪੈਂਟ ਪਲਾਜ਼ੋ ਵੀ ਤੁਹਾਨੂੰ ਇਹਦੇ ਨਾਲ ਅੱਪਰ ਸਾਈਜ਼ ਮਿਲੂਗਾ, ਖੁੱਲਾ ਡੁੱਲਾ, ਠੀਕ ਹੈ ਜੀ। ਤੇ ਨਾਲ ਮਿਲੂਗਾ ਦੁਪੱਟਾ। ਲਓ ਜੀ, ਇਹ ਆ ਗਿਆ ਨਾਲ ਦੁਪੱਟਾ, ਬਹੁਤ ਸੋਹਣਾ ਜਿਹਾ ਨਾਲ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਟਿਸ਼ੂ ਚ ਔਰਗੈਂਜ਼ਾ ਟਾਈਪ। ਇਹਦਾ ਪ੍ਰਾਈਸ 950 ਲੱਗੇਗਾ, ਠੀਕ ਹੈ। ਇਹ ਵਾਲੇ ਸੂਟ ਦਾ ਪ੍ਰਾਈਸ 950 ਲੱਗੇਗਾ। ਕਲਰ ਆਏਗਾ, ਨਾ ਇਹ ਰੈੱਡ ਆ, ਨਾ ਇਹ ਮਜੰਟਾ ਹੈ, ਬਹੁਤ ਸੋਹਣਾ ਜਿਹਾ ਕਲਰ ਆਊਗਾ। ਥੋੜਾ ਔਰੇਂਜ ਵੀ ਲੱਗਦਾ, ਥੋੜਾ ਰੈੱਡ ਵੀ ਲੱਗਦਾ, ਥੋੜਾ ਮਜੰਟਾ ਵੀ ਲੱਗਦਾ। ਔਰ ਪ੍ਰਾਈਸ ਲੱਗੂਗਾ 950 ਰੁਪਏ। ਇਹਦੇ ਵਿੱਚ ਹੀ ਫਿਰ ਅਗਲਾ ਕਲਰ ਆਊਗਾ। ਮੈਂ ਤੁਹਾਨੂੰ ਸਾਰੇ ਸੂਟ ਖੋਲ ਕੇ ਦਿਖਾਉਂਗੀ ਤੁਹਾਨੂੰ ਕਿ ਤੁਹਾਨੂੰ ਲੁੱਕ ਪਤਾ ਲੱਗ ਸਕੇ। ਔਰ ਚਾਕਲੇਟ ਮਸਲੀਨ ਦਾ ਫੈਬਰਿਕ ਆ। ਲਓ ਜੀ, ਗ੍ਰੀਨ ਕਲਰ, ਇੰਨਾ ਕੁ ਸੋਹਣਾ ਗ੍ਰੀਨ ਕਲਰ ਹੈ ਨਾ, ਰੈਡੀ ਟੂ ਵੀਅਰ, ਜਿਨ੍ਹਾਂ ਨੂੰ ਛੇਤੀ ਛੇਤੀ ਚਾਹੀਦੇ ਆ। ਕੱਪੜੇ ਦੀ ਸ਼ਾਈਨ ਤੇ ਸੌਫਟ, ਬਹੁਤ ਹੀ ਸੋਹਣਾ ਸੌਫਟ ਕੱਪੜਾ, ਠੀਕ ਹੈ। ਹੈਲੋ ਜੀ, ਓਕੇ, ਗਲੇ ਦਾ ਕੰਮ, ਘੇਰੇ ਦਾ ਕੰਮ ਤੇ ਨਾਲ ਦੁਪੱਟਾ, ਓਕੇ, ਨਾਲ ਉਹੀ ਪਲਾਜ਼ੋ ਆਏਗਾ। ਪ੍ਰਾਈਸ 950 ਲੱਗੇਗਾ। ਨੈਕਸਟ ਆ ਗਿਆ ਇਹਦੇ ਵਿੱਚ ਯੈਲੋ ਕਲਰ, ਠੀਕ ਹੈ। ਲਓ ਜੀ, ਚਾਰ ਕਲਰ ਹੈ ਤੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਯੈਲੋ ਕਲਰ, ਹਰ ਕਲਰ ਦੀ ਆਪਣੀ ਗ੍ਰੇਸ ਆ। ਓਕੇ ਜੀ, ਹੈਲੋ, ਇਹਦੇ ਨਾਲ ਵੀ ਤੁਹਾਨੂੰ ਮਿਲੇਗਾ ਦੁਪੱਟਾ, ਪੈਂਟ ਪਲਾਜ਼ੋ, ਓਕੇ। ਤੇ ਸੂਟ ਬਹੁਤ ਸੋਹਣਾ ਹੈ ਔਰ ਇਹਦੀ ਸ਼ਾਈਨ ਮੈਨੂੰ ਬਹੁਤ ਜ਼ਿਆਦਾ ਮਤਲਬ ਸੋਹਣੀ ਲੱਗਦੀ ਪਈ ਹੈ। ਜਿਹੜੀ ਚੀਜ਼ ਨੂੰ ਇੰਨੀ ਵਾਰੀ ਸੋਹਣਾ ਸੋਹਣਾ ਕਹੀਏ, ਮਤਲਬ ਉਹ ਸੋਹਣੀ ਹੈ, ਠੀਕ ਹੈ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਆਪਣਾ ਮੂੰਗੀਆ ਗ੍ਰੀਨ, ਮਹਿੰਦੀ ਗ੍ਰੀਨ ਜਿਹਾ ਕਲਰ ਆ। ਮੂੰਗੀਆ ਨਹੀਂ, ਮਹਿੰਦੀ ਗ੍ਰੀਨ, ਥੋੜਾ ਬਲੈਕਿਸ਼ ਟੋਨ ਆ ਔਰ ਬੜੀ ਸੋਹਣੀ ਲੈਂਥ ਵੀ ਪੂਰੀ ਹੈ ਇਹਦੀ, ਠੀਕ ਹੈ। ਮਤਲਬ ਮੇਰੇ ਇੱਕ ਇੱਕ ਗਿੱਠ ਥੱਲੇ ਬਚ ਜਾਂਦੀ ਆ ਮੈਂ, ਇੰਨੀ ਸੋਹਣੀ ਲੈਂਥ ਆ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਜਿੰਨੀ ਮਰਜ਼ੀ ਕਰਾ ਸਕਦੇ, ਮੇਰੇ ਤੋਂ ਕੋਈ ਲੰਬਾ ਵੀ ਹੋਏਗਾ ਤੇ ਉਹਨੂੰ ਵੀ ਬੜਾ ਵਧੀਆ ਸੈੱਟ ਆ ਜਾਏਗਾ, ਠੀਕ ਹੈ। ਲਓ ਜੀ, ਚੈੱਕ ਕਰੋ, ਨਾਲ ਆਏਗਾ ਦੁਪੱਟਾ ਤੇ ਨਾਲ ਆਏਗਾ ਪੈਂਟ ਪਲਾਜ਼ੋ, ਠੀਕ ਹੈ। ਇਹ ਸਾਡੇ ਅੱਜ ਦੇ ਰੈਡੀਮੇਡ ਸੂਟ ਸੀਗੇ ਜਿਨ੍ਹਾਂ ਦੇ ਉੱਪਰ ਆਪਾਂ ਲੈਸ ਲਾਈ ਹੋਈ ਹੈ। ਸਾਰੇ 1000 ਪਲੱਸ ਦੇ, ਕੋਈ 1150 ਦਾ ਸੀ, ਕੋਈ 1250 ਦਾ ਸੀ। ਆਪਾਂ ਤੁਹਾਨੂੰ ਲੈਸ ਕਰਕੇ ਦੇ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗਾ ਸਾਡਾ ਇਹ ਡਿਸਕਾਊਂਟ ਵੀ ਤੇ ਸਾਡੇ ਇਹ ਸੂਟ ਵੀ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।